ਹਾਂਜੀ ਦੋਸਤੋ, ਅੱਜ ਫੇਰ ਤੁਹਾਡੇ ਸਾਹਮਣੇ ਅਜੀਤ ਪੂਹਲੇ ਦੇ ਕਾਲੇ ਦਿਨ ਵਰਗੇ ਕਾਲੇ ਚਿੱਠੇ ਲੈ ਕੇ ਹਾਜ਼ਰ ਹੋਏ ਹਾਂ ਜੀ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਵੀਰਾਂ ਭੈਣਾਂ ਨੇ ਚੈਨਲ ਸਾਡਾ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਦੋਸਤੋ, ਪੂਹਲੇ ਦੀ ਅੱਖ ਇੰਨੀ ਭੈੜੀ ਸੀ ਕਿ ਜਿਹਦੇ ਘਰ ਉੱਤੇ ਇੱਕ ਵਾਰੀ ਇਸ ਦੀ ਅੱਖ ਪੈ ਜਾਂਦੀ, ਉਸ ਘਰ ਉੱਤੇ ਦੁੱਖਾਂ ਦਾ ਪਹਾੜ ਟੁੱਟ ਪੈਂਦਾ ਸੀ। ਇਸੇ ਤਰ੍ਹਾਂ ਇੱਕ ਵਾਰ ਇਹਦੇ ਡੇਰੇ ਇੱਕ ਉੱਨੀ ਵੀਹਾਂ ਸਾਲਾਂ ਦਾ ਮੁੰਡਾ ਆਉਣ ਲੱਗ ਪਿਆ, ਜਿਹਨੇ ਨਵਾਂ-ਨਵਾਂ ਅੰਮ੍ਰਿਤ ਛਕਿਆ ਹੋਇਆ ਸੀ। ਉਹ ਪੂਹਲੇ ਨੂੰ ਅਸਲੀ ਨਿਹੰਗ ਸਿੰਘ ਸਮਝਣ ਦੀ ਗਲਤੀ ਕਰ ਬੈਠਾ। ਪੂਹਲੇ ਨੇ ਉਸ ਨੂੰ ਗੱਲਾਂ ਵਿੱਚ ਲਾ ਕੇ ਆਪਣੇ ਗਰੁੱਪ ਅੰਦਰ ਪੱਕਾ ਹੀ ਭਰਤੀ ਕਰ ਲਿਆ। ਉਹ ਮੁੰਡਾ ਡੇਰੇ ਅੰਦਰ ਹੀ ਰਹਿੰਦਾ ਤੇ ਉੱਥੋਂ ਦੀ ਸਾਰੀ ਜ਼ਿੰਮੇਵਾਰੀ ਪੂਹਲੇ ਨੇ ਉਸ ਨੂੰ ਦੇ ਦਿੱਤੀ। ਇੱਕ ਦਿਨ ਉਸ ਮੁੰਡੇ ਨੂੰ ਮਿਲਣ ਉਸ ਦੀ ਮਾਂ ਤੇ ਭੈਣ ਆਈ। ਪੂਹਲੇ ਦੀ ਨਜ਼ਰ ਉਸ ਦੀ ਭੈਣ ਉੱਤੇ ਪੈ ਗਈ। ਬਸ ਉਸ ਦਿਨ ਤੋਂ ਹੀ ਉਸ ਪਰਿਵਾਰ ਉੱਤੇ ਪੂਹਲੇ ਦਾ ਗੰਦਾ ਸਾਇਆ ਪੈ ਗਿਆ। ਪੂਹਲਾ ਹੁਣ ਆਨੇ ਬਹਾਨੇ ਉਸ ਮੁੰਡੇ ਦੇ ਘਰ ਆਉਣ ਜਾਣ ਲੱਗ ਪਿਆ। ਉਸ ਮੁੰਡੇ ਦਾ ਪਰਿਵਾਰ ਵੀ ਪਹਿਲਾਂ ਪਹਿਲਾਂ ਪੂਹਲੇ ਨੂੰ ਪਹੁੰਚਿਆ ਹੋਇਆ ਬਾਬਾ ਹੀ ਸਮਝਦਾ ਸੀ, ਪਰ ਹੌਲੀ-ਹੌਲੀ ਪੂਹਲੇ ਨੇ ਆਪਣੇ ਜਲਵੇ ਵਿਖਾਉਣੇ ਸ਼ੁਰੂ ਕਰ ਦਿੱਤੇ ਉਹਨਾਂ ਨੂੰ। ਹੁਣ ਪੂਹਲੇ ਨੇ ਉਸ ਮੁੰਡੇ ਉੱਤੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ ਕਿ ਤੂੰ ਆਪਣੀ ਮਾਂ ਤੇ ਭੈਣ ਨੂੰ ਵੀ ਪੱਕਾ ਡੇਰੇ ਅੰਦਰ ਹੀ ਲੈ ਆ। ਹੁਣ ਮੁੰਡੇ ਨੂੰ ਵੀ ਪੂਹਲੇ ਦੀਆਂ ਕਰਤੂਤਾਂ ਬਾਰੇ ਪਤਾ ਲੱਗ ਗਿਆ ਸੀਗਾ। ਮੁੰਡਾ ਆਪ ਇਸ ਦਲਦਲ ਵਿੱਚੋਂ ਬਾਹਰ ਨਿਕਲਣ ਬਾਰੇ ਸੋਚਣ ਲੱਗ ਪਿਆ। ਹੁਣ ਇੱਕ ਦਿਨ ਪੂਹਲਾ ਦਾਰੂ ਨਾਲ ਡੱਕਿਆ ਅੱਧੀ ਰਾਤ ਨੂੰ ਡੇਰੇ ਅੰਦਰ ਆਇਆ। ਉਸਨੇ ਆਉਂਦੇ ਹੀ ਕਿਹਾ ਕਿ ਉਸ ਮੁੰਡੇ ਨੂੰ ਬੁਲਾਓ। ਮੁੰਡੇ ਨੂੰ ਲਿਆਂਦਾ ਗਿਆ। ਹੁਣ ਪੂਹਲੇ ਨੇ ਸਿੱਧਾ ਹੀ ਕਿਹਾ ਕਿ ਦੇਖ, ਜਾਂ ਤਾਂ ਮੇਰੀ ਸੈਟਿੰਗ ਆਪਣੀ ਭੈਣ ਨਾਲ ਕਰਵਾ ਦੇ, ਨਹੀਂ ਤੇਰੇ ਸਾਰੇ ਪਰਿਵਾਰ ਦਾ ਹਾਲ ਬੜਾ ਮਾੜਾ ਕਰੂੰਗਾ। ਇੰਨਾ ਸੁਣਦੇ ਸਾਰ ਮੁੰਡਾ ਪੂਹਲੇ ਉੱਤੇ ਟੁੱਟ ਕੇ ਪੈ ਗਿਆ। ਪੂਹਲੇ ਦੀ ਸਾਰੀ ਪੀਤੀ ਲਾਹਤੀ ਉਸਨੇ ਇੱਕ ਵਾਰੀ। ਪਰ ਪੂਹਲੇ ਦੇ ਇੰਨੇ ਬੰਦਿਆਂ ਸਾਹਮਣੇ ਇੱਕ ਬੰਦਾ ਕੀ ਕਰ ਲੈਂਦਾ? ਉਸ ਨੂੰ ਨਾਲ ਦੀ ਨਾਲ ਪੂਹਲੇ ਦੇ ਬੰਦਿਆਂ ਨੇ ਕਾਬੂ ਕਰ ਲਿਆ। ਹੁਣ ਪੂਹਲੇ ਨੇ ਸਾਰੀ ਰਾਤ ਉਸ ਦਾ ਢੋਲ ਖੜਕਾਇਆ ਤੇ ਅਗਲੇ ਦਿਨ ਇਹ ਕਹਿ ਕੇ ਉਸ ਨੂੰ ਘਰ ਭੇਜ ਦਿੱਤਾ ਕਿ ਅੱਜ ਸ਼ਾਮ ਤੱਕ ਆਪਣਾ ਪਰਿਵਾਰ ਡੇਰੇ ਅੰਦਰ ਲੈ ਕੇ ਆ ਜਾ, ਨਹੀਂ ਸ਼ਾਮ ਨੂੰ ਮੈਂ ਆਇਆ ਲੈ। ਉਸ ਮੁੰਡੇ ਨੇ ਘਰ ਜਾ ਕੇ ਨਾਲ ਦੀ ਨਾਲ ਆਪਣੇ ਪਰਿਵਾਰ ਦਾ ਸਮਾਨ ਬੰਨ੍ਹਿਆ ਤੇ Punjab ਤੋਂ ਹੀ ਗਾਇਬ ਹੋ ਗਿਆ ਉਹ। ਪੂਹਲਾ ਸ਼ਾਮ ਨੂੰ ਉਹਨਾਂ ਦੇ ਘਰ ਗਿਆ। ਜਦੋਂ ਦੇਖਿਆ ਵੀ ਉਹ ਤਾਂ ਭੱਜ ਗਏ, ਪੂਹਲਾ ਗੁੱਸੇ ਵਿੱਚ ਪਾਗਲ ਹੋ ਗਿਆ। ਪੂਹਲੇ ਨੇ ਉਹਨਾਂ ਦੇ ਗਵਾਂਢੀ ਛਾਂਗ ਦਿੱਤੇ ਕਿ ਤੁਹਾਨੂੰ ਤਾਂ ਦੱਸ ਕੇ ਹੀ ਗਿਆ ਹੋਊਗਾ। ਪਰ ਪੂਹਲੇ ਨੂੰ ਮੁੜ ਕੇ ਉਹਨਾਂ ਦੀ ਭਿਣਕ ਨਹੀਂ ਲੱਗੀ। ਪੂਹਲੇ ਦੇ ਬੰਦੇ ਉਸ ਮੁੰਡੇ ਦੇ ਘਰ ਮੂਹਰੇ ਛੇ ਮਹੀਨੇ ਬੈਠੇ ਰਹੇ, ਫਿਰ ਉਹ ਵੀ ਵਾਪਸ ਆ ਗਏ। ਕਿਸੇ ਪਿੰਡ ਦਾ ਬੰਦਾ ਪੂਹਲੇ ਦੀ ਬੜੀ ਸੇਵਾ ਕਰਦਾ ਹੁੰਦਾ ਸੀ। ਮਹੀਨੇ ਕੁ ਬਾਅਦ ਹੀ ਉਸਨੇ ਪੂਹਲੇ ਨੂੰ ਆਪਣੇ ਘਰ ਬੁਲਾ ਲੈਣਾ, ਉਸ ਦੀ ਸ਼ਰਾਬ, ਮੁਰਗੇ, ਬੱਕਰੇ ਨਾਲ ਪੂਰੀ ਸੇਵਾ ਕਰਨੀ ਉਸ ਬੰਦੇ ਨੇ। ਹੌਲੀ ਹੌਲੀ ਪੂਹਲੇ ਦੀ ਉਸ ਨਾਲ ਯਾਰੀ ਇੰਨੀ ਵੱਧ ਗਈ ਕਿ ਹੁਣ ਪੂਹਲਾ ਹਰ ਦੂਜੇ ਤੀਜੇ ਦਿਨ ਉਸ ਕੋਲ ਹੀ ਬੈਠਾ ਹੁੰਦਾ। ਇੱਕ ਦਿਨ ਉਸ ਬੰਦੇ ਨੇ ਖਾਂਦਿਆਂ ਪੀਂਦਿਆਂ ਪੂਹਲੇ ਨੂੰ ਕਿਹਾ ਕਿ ਬਾਬਾ ਜੀ, ਮੇਰਾ ਇੱਕ ਛੋਟਾ ਜਿਹਾ ਕੰਮ ਹੈ, ਜੇ ਤੁਸੀਂ ਕਰਾ ਦਿਓ। ਪੂਹਲਾ ਰੱਜਿਆ ਬੈਠਾ ਸੀ, ਕਹਿੰਦਾ ਵੀ ਤੂੰ ਹੁਕਮ ਕਰ, ਸਾਰਾ ਪਿੰਡ ਬੰਨ੍ਹ ਕੇ ਬਿਠਾ ਦਿਆਂ ਤੇਰੇ ਦਰਵਾਜ਼ੇ ਮੂਹਰੇ। ਉਸ ਬੰਦੇ ਨੇ ਫਿਰ ਸਾਰੀ ਗੱਲ ਦੱਸੀ, ਕਹਿੰਦਾ ਵੀ ਅਸੀਂ ਦੋ ਭਰਾ ਹਾਂ, ਦੋਵਾਂ ਨੂੰ ਦਸ ਦਸ ਕਿੱਲੇ ਆਉਂਦੇ ਨੇ, ਤੁਸੀਂ ਕੋਈ ਚੱਕਰ ਚਲਾਓ, ਮੇਰੇ ਭਰਾ ਦੇ ਪੰਜ ਕਿੱਲੇ ਦਵਾ ਦਿਓ ਮੈਨੂੰ, ਇੱਕ ਕਿੱਲਾ ਤੁਹਾਡਾ ਵਿੱਚੋਂ। ਪੂਹਲਾ ਕਹਿੰਦਾ ਵੀ ਇਹ ਕਿਹੜੀ ਗੱਲਾਂ ਵਿੱਚੋਂ ਗੱਲ ਹੈ, ਤੇਰਾ ਕੰਮ ਹੋ ਜਾਊਗਾ। ਪੂਹਲੇ ਨੇ ਅਗਲੇ ਦਿਨ ਅੱਧੀ ਰਾਤ ਨੂੰ ਉਸ ਬੰਦੇ ਦੇ ਭਾਈ ਦਾ ਗੇਟ ਖੜਕਾ ਦਿੱਤਾ ਜਾ ਕੇ। ਅੰਦਰ ਵੜਦੇ ਸਾਰ ਉਸ ਨੇ ਘਰ ਦੇ ਸਾਰੇ ਮਰਦਾਂ ਤੇ ਡਾਂਗ ਵਰਾਉਣੀ ਸ਼ੁਰੂ ਕਰਤੀ। ਪੂਹਲੇ ਨੇ ਜਾਣ ਕੇ ਡਰਾਉਂਦਿਆਂ ਉਹਨਾਂ ਨੂੰ ਕਿਹਾ ਕਿ ਅਸੀਂ ਬੋਰੀ ਭਰ ਕੇ ਸਮਾਨ ਦੀ ਨਾਲ ਲੈ ਕੇ ਆਏ ਹਾਂ, ਅੰਦਰ ਰੱਖ, ਹੁਣ ਪੁਲਿਸ ਬੁਲਾ ਲੈਣੀ ਆ ਅਸੀਂ, ਤੁਹਾਡਾ ਖਹਿੜਾ ਪੰਜਾਹ ਸਾਲ ਨਹੀਂ ਛੁੱਟਦਾ। ਉਹ ਬੰਦੇ ਹੱਥ ਬੰਨ੍ਹ ਕੇ ਖੜ ਗਏ, ਕਹਿੰਦੇ ਵੀ ਤੁਸੀਂ ਦੱਸੋ ਸਾਡੇ ਲਈ ਕੀ ਸੇਵਾ ਹੈ, ਜੇ ਅਸੀਂ ਪੂਰੀ ਨਾ ਕਰੀਏ ਫੇਰ ਕਿਹੋ।
ਪੂਹਲਾ ਕਹਿੰਦਾ ਵੀ ਐਂ ਕਰੋ, ਆਪਣੇ ਪੰਜ ਕਿੱਲੇ ਆਪਣੇ ਭਾਈ ਦੇ ਨਾਂ ਲਵਾ ਦਿਓ। ਹੁਣ ਘਰ ਦੇ ਸਾਰੀ ਖੇਡ ਸਮਝ ਗਏ। ਉਹਨਾਂ ਪੂਹਲੇ ਨੂੰ ਕਿਹਾ ਕਿ ਬਾਬਾ ਜੀ, ਜੇ ਅਸੀਂ ਪੰਜ ਕਿੱਲੇ ਉਹਦੇ ਨਾਂ ਲਵਾ ਤੇ ਤੁਹਾਨੂੰ ਕੀ ਮਿਲੂ? ਪੂਹਲਾ ਕਹਿੰਦਾ ਵੀ ਇੱਕ ਕਿੱਲਾ। ਘਰ ਵਾਲੇ ਕਹਿੰਦੇ ਵੀ ਤੁਸੀਂ ਸਾਡੇ ਤੋਂ ਢਾਈ ਕਿੱਲੇ ਚੱਕੋ ਜੀ, ਪਰ ਉਸ ਦੀ ਬੱਦਰੀ ਬਣਾ ਦਿਓ ਇੱਕ ਵਾਰੀ। ਪੂਹਲੇ ਦਾ ਕਿਹੜਾ ਕੋਈ ਦੀਨਮਾਨ ਸੀਗਾ, ਪੂਹਲਾ ਝੱਟ ਰਾਜੀ ਹੋ ਗਿਆ। ਪੂਹਲੇ ਦੇ ਬੰਦਿਆਂ ਨੇ ਘਰ ਤੋਂ ਬਾਹਰ ਨਿਕਲ ਸਾਹਮਣੇ ਉਹਨਾਂ ਦੇ ਭਾਈ ਨੂੰ ਸੁੱਤੇ ਪਏ ਨੂੰ ਉਠਾਲ ਲਿਆ। ਪੂਹਲਾ ਆਪ ਪਾਸੇ ਹੋ ਗਿਆ। ਉਹਦੇ ਬੰਦਿਆਂ ਨੇ ਘੰਟਾ ਪੂਰਾ ਰਾੜ ਪਵਾਇਆ ਉਹਦਾ। ਪੂਹਲਾ ਫਿਰ ਢਾਈ ਕਿੱਲੇ ਅੰਦਰ ਕਰਕੇ ਮੁੜ ਕੇ ਉੱਥੇ ਕਦੇ ਦਿਖਿਆ ਵੀ ਨਹੀਂ ਹੈਗਾ। ਪੂਹਲੇ ਨੂੰ ਇੱਕ ਵਾਰੀ ਸਿੰਘਾਂ ਦੇ ਇੱਕ ਗਰੁੱਪ ਦੇ ਪੱਕੇ ਟਿਕਾਣੇ ਦਾ ਪਤਾ ਲੱਗ ਗਿਆ। ਉਸਨੇ ਕਿਸੇ ਤਰੀਕੇ ਆਪਣਾ ਇੱਕ ਬੰਦਾ ਉਹਨਾਂ ਦੇ ਗਰੁੱਪ ਅੰਦਰ ਫਿੱਟ ਕਰਤਾ ਤੇ ਉਸ ਨੂੰ ਕਿਹਾ ਕਿ ਤੂੰ ਘੱਟੋ ਘੱਟ ਤਿੰਨ ਮਹੀਨੇ ਸਾਨੂੰ ਮਿਲਣਾ ਨਹੀਂ ਹੈਗਾ, ਨਾ ਕੋਈ ਉਹਨਾਂ ਦੀ ਸੂਹ ਸਾਨੂੰ ਦੇਣ ਦੀ ਕੋਸ਼ਿਸ਼ ਕਰਨੀ ਹੈ। ਤੈਂ ਅੱਜ ਤੋਂ ਐਂ ਸੋਚ ਲੈ ਕਿ ਤੂੰ ਸਿੰਘੀ ਐ ਤੇ ਸਾਨੂੰ ਜਾਣਦਾ ਤੱਕ ਨਹੀਂ ਹੈਗਾ, ਕਿਉਂਕਿ ਉਹ ਨਵੀਂ ਭਰਤੀ ਕੀਤੇ ਬੰਦਿਆਂ ਤੇ ਪੂਰੀ ਨਿਗਾਹ ਰੱਖਦੇ ਨੇ, ਤੇਰੀ ਇੱਕ ਛੋਟੀ ਜਿਹੀ ਗਲਤੀ ਆਪਣਾ ਸਾਰਾ ਕੰਮ ਖਤਮ ਕਰ ਦਊਗੀ। ਉਸ ਬੰਦੇ ਨੇ ਪੂਹਲੇ ਨੂੰ ਕਿਹਾ ਕਿ ਤੁਸੀਂ ਫਿਕਰ ਨਾ ਕਰੋ, ਹੁਣ ਆਪਾਂ ਤਿੰਨ ਚਾਰ ਮਹੀਨਿਆਂ ਬਾਅਦ ਹੀ ਮਿਲਾਂਗੇ। ਉਹ ਬੰਦਾ ਸਿੰਘਾਂ ਵਿੱਚ ਭਰਤੀ ਹੋ ਕੇ ਸਿੰਘਾਂ ਨਾਲ ਵੱਖੋ-ਵੱਖ ਏਰੀਏ ਵਿੱਚ ਜਾਣ ਲੱਗ ਪਿਆ। ਦੋ ਤਿੰਨ Punjab ਦੇ ਬਹੁਤ ਵੱਡੇ ਕੰਮਾਂ ਵਿੱਚ ਉਹਦਾ ਨਾਂ ਬੋਲਣ ਲੱਗ ਪਿਆ। ਹੁਣ ਉਸ ਦੇ ਕੰਮਾਂ ਦੇ ਚਰਚੇ Punjab ਤੋਂ ਬਾਹਰ ਵੀ ਹੋਣ ਲੱਗ ਪਏ। ਪਰ ਇਹਨਾਂ ਤਿੰਨ ਚਾਰ ਮਹੀਨਿਆਂ ਵਿੱਚ ਉਹ ਬੰਦਾ ਸਿੰਘਾਂ ਨਾਲ ਰਹਿ ਕੇ ਉਹਨਾਂ ਦੇ ਹੋ ਕੇ ਰਹਿ ਗਿਆ। ਉਹ ਕੱਲਾ ਬੈਠਾ ਕਈ ਵਾਰ ਸੋਚਦਾ ਕਿ ਜੋ ਪੂਹਲੇ ਨੇ ਇਹਨਾਂ ਸਿੰਘਾਂ ਬਾਰੇ ਸਾਨੂੰ ਦੱਸ ਕੇ ਭੜਕਾਇਆ ਸੀਗਾ, ਅਜਿਹੇ ਤਾਂ ਇਹਨਾਂ ਵਿੱਚੋਂ ਇੱਕ ਵੀ ਨਹੀਂ ਹੈਗਾ। ਸਗੋਂ ਪੂਹਲਾ ਉਸ ਨੂੰ ਹੁਣ ਜੱਲਾਦ ਲੱਗਣ ਲੱਗ ਪਿਆ। ਉਸ ਨੇ ਇੱਕ ਦਿਨ ਫੈਸਲਾ ਕਰ ਲਿਆ ਕਿ ਉਹ ਸਿੰਘਾਂ ਨੂੰ ਸਾਰਾ ਕੁਝ ਸੱਚੋ ਸੱਚ ਦੱਸ ਦੇਵੇਗਾ, ਬਾਕੀ ਜੋ ਪ੍ਰਮਾਤਮਾ ਨੇ ਮੇਰੇ ਲਈ ਸੋਚਿਆ ਹੋਊ ਉਹੀ ਹੋਊਗਾ। ਉਸ ਨੇ ਰਾਤ ਦੇ ਲੰਗਰ ਪਾਣੀ ਤੋਂ ਬਾਅਦ ਸਾਰੇ ਜਥੇ ਨੂੰ ਇਕੱਠਾ ਕਰ ਲਿਆ ਤੇ ਸਾਰਿਆਂ ਨੂੰ ਸਾਰੀ ਗੱਲ ਸੱਚੋ ਸੱਚ ਖੋਲ੍ਹ ਕੇ ਦੱਸ ਦਿੱਤੀ ਉਹਨੇ। ਸੁਣਦੇ ਸਾਰ ਸਿੰਘ ਹੈਰਾਨ ਰਹਿ ਗਏ। ਸਾਰਿਆਂ ਨੇ ਮਤਾ ਪਾਇਆ ਕਿ ਭਾਵੇਂ ਇਹ ਪਹਿਲਾਂ ਸਾਨੂੰ ਫੜਾਉਣ ਲਈ ਜਥੇ ਅੰਦਰ ਆਇਆ ਸੀ, ਪਰ ਹੁਣ ਇਸ ਦੀ ਰੂਹ ਦਾ ਕਾਇਆਕਲਪ ਹੋ ਚੁੱਕਾ ਹੈ। ਸੋ ਉਹਨਾਂ ਨੇ ਉਸ ਨੂੰ ਮਾਫ ਕਰ ਦਿੱਤਾ। ਉਸ ਬੰਦੇ ਨੇ ਦੱਸਿਆ ਕਿ ਪੂਹਲੇ ਨੂੰ ਮਿਲਣ ਦਾ ਸਮਾਂ ਵੀ ਨੇੜੇ ਆਉਂਦਾ ਜਾਂਦਾ ਹੈ, ਮੈਂ ਉਸ ਨੂੰ ਮਿਲਣ ਲਈ ਖਬਰ ਭੇਜਦਾ, ਉੱਥੇ ਹੀ ਉਸ ਨੂੰ ਘੇਰ ਕੇ ਨਰਕਾਂ ਨੂੰ ਤੋਰ ਦਿੰਦੇ ਹਾਂ। ਪੂਹਲੇ ਨਾਲ ਦਿਨ ਫਿਕਸ ਹੋ ਗਿਆ। ਸਿੰਘਾਂ ਨੇ ਪੂਰੀ ਤਿਆਰੀ ਕਰ ਲਈ, ਪਰ ਕੁਦਰਤੀ ਉਸ ਦਿਨ ਤੋਂ ਇੱਕ ਦਿਨ ਪਹਿਲਾਂ ਪੂਹਲੇ ਦਾ ਐਕਸੀਡੈਂਟ ਹੋ ਗਿਆ ਤੇ ਉਸ ਦੀ ਲੱਤ ਤੇ ਪਲਸਤਰ ਲੱਗ ਗਿਆ। ਉਹ ਮੀਟਿੰਗ ਹੁਣ ਅੱਗੇ ਪਾ ਦਿੱਤੀ ਗਈ, ਪਰ ਥੋੜ੍ਹੇ ਸਮੇਂ ਬਾਅਦ ਹੀ ਪੂਹਲੇ ਕੋਲ ਰਿਪੋਰਟ ਪਹੁੰਚ ਗਈ ਕਿ ਤੇਰਾ ਬੰਦਾ ਸਿੰਘਾਂ ਨਾਲ ਮਿਲ ਗਿਆ ਹੈ ਤੇ ਤੇਰਾ ਕੰਮ ਕਰਵਾਉਣ ਲਈ ਹੀ ਮੀਟਿੰਗ ਰੱਖੀ ਹੈ ਉਸਨੇ। ਇਸ ਤੋਂ ਬਾਅਦ ਪੂਹਲਾ ਉਹਨਾਂ ਦੇ ਹੱਥ ਨਹੀਂ ਆਇਆ ਤੇ ਉਹ ਵੀ ਸਮਝ ਗਏ ਕਿ ਪੂਹਲੇ ਨੂੰ ਪਤਾ ਲੱਗ ਚੁੱਕਿਆ। ਪੂਹਲਾ ਜਦੋਂ ਪਹਿਲਾਂ ਕਾਲਜ ਅੰਦਰ ਬਦਮਾਸ਼ੀ ਕਰਦਾ ਹੁੰਦਾ ਸੀ, ਉਦੋਂ ਸਾਰੀ ਦੁਨੀਆ ਇਸ ਨੂੰ ਫਾਈਟਰ ਕਹਿੰਦੀ ਹੁੰਦੀ ਸੀ। ਇੱਕ ਵਾਰੀ ਇਸ ਦੇ ਮਿੱਤਰ ਨੇ ਪੂਹਲੇ ਨੂੰ ਦੱਸਿਆ ਕਿ ਉਸ ਨੇ ਇੱਕ ਕੋਠੀ ਦੇਖੀ ਹੈ, ਉਸ ਅੰਦਰ ਬੁੜਾ ਬੁੜੀ ਰਹਿੰਦੇ ਨੇ, ਕਬਜ਼ਾ ਕਰਨ ਨੂੰ ਪੂਰੀ ਵਧੀਆ ਕੋਠੀ ਹੈ ਉਹ। ਪੂਹਲਾ ਤਾਂ ਆਪ ਇਹੋ ਜਿਹੇ ਸੌਦੇ ਭਾਲਦਾ ਰਹਿੰਦਾ ਸੀ। ਇਹਨਾਂ ਨੇ ਪਹਿਲਾਂ ਉਸ ਕੋਠੀ ਅੰਦਰ ਇੱਕ ਕਮਰਾ ਕਿਰਾਏ ਉੱਤੇ ਲੈ ਲਿਆ ਤੇ ਦੋ ਚਾਰ ਦਿਨਾਂ ਵਿੱਚ ਹੀ ਕੋਠੀ ਤੇ ਕਬਜ਼ਾ ਕਰਕੇ ਬੁੜਾ ਬੁੜੀ ਦਾ ਸਮਾਨ ਚੱਕ ਕੇ ਬਾਹਰ ਮਾਰਿਆ ਇਹਨਾਂ ਨੇ। ਪੂਹਲਾ ਬੜਾ ਚਲਾਕ ਸੀ ਸ਼ੁਰੂ ਤੋਂ ਹੀ। ਉਹ ਉਸੇ ਸ਼ਾਮ ਨੂੰ ਆਪਣੇ ਮਿੱਤਰਾਂ ਨੂੰ ਇਹ ਕਹਿ ਕੇ ਨਿਕਲ ਗਿਆ ਕਿ ਮੈਨੂੰ ਕੋਈ ਕੰਮ ਹੈ ਚੰਡੀਗੜ੍ਹ, ਮੈਂ ਕੱਲ੍ਹ ਨੂੰ ਮੁੜੂੰਗਾ।
ਉਸ ਰਾਤ ਸਾਰੇ ਕੋਠੀ ਅੰਦਰ ਨਜ਼ਾਰੇ ਨਾਲ ਸੁੱਤੇ। ਅਗਲੇ ਦਿਨ ਤੜਕਾ ਹੁੰਦੇ ਸਾਰ ਹੀ ਤਿੰਨ ਗੱਡੀਆਂ ਭਲਵਾਨਾਂ ਦੀਆਂ ਭਰ ਕੇ ਆ ਗਈਆਂ। ਦਰਅਸਲ ਉਸ ਬੁੜਾ ਬੁੜੀ ਦਾ ਇੱਕੋ ਇੱਕ ਮੁੰਡਾ ਹਰਿਆਣੇ ਰਹਿੰਦਾ ਸੀ ਤੇ ਪਹਿਲਵਾਨ ਸੀਗਾ ਉਹ। ਉਹਨਾਂ ਪਹਿਲਵਾਨਾਂ ਨੇ ਪੂਹਲੇ ਦੇ ਮਿੱਤਰ ਚੱਕ-ਚੱਕ ਕੰਧਾਂ ਨਾਲ ਮਾਰੇ, ਕੁੱਟ-ਕੁੱਟ ਸਰੀਰ ਸਜਾਤੇ ਉਹਨਾਂ ਦੇ। ਪੂਹਲੇ ਦੇ ਮਿੱਤਰ ਬਾਹਰ ਨੂੰ ਭੱਜਣ, ਪਹਿਲਵਾਨ ਖਿੱਚ-ਖਿੱਚ ਉਹਨਾਂ ਨੂੰ ਕੋਠੀ ਦੇ ਅੰਦਰ ਲਿਆ ਕੇ ਉਹਨਾਂ ਦੀ ਸਰਵਿਸ ਫੇਰ ਸ਼ੁਰੂ ਕਰ ਦੇਣ। ਪਹਿਲਵਾਨ ਉਹਨਾਂ ਨੂੰ ਇੱਕੋ ਗੱਲ ਬਾਰ-ਬਾਰ ਪੁੱਛੀ ਜਾਣ ਕਿ ਐਂ ਦੱਸੋ ਵੀ ਤੁਹਾਡਾ ਲੀਡਰ ਕੌਣ ਹੈ, ਅਸੀਂ ਉਸ ਦੀ ਢੂਹੀ ਵਿੱਚ ਸੋਟਾ ਦੇਣਾ, ਤੁਹਾਨੂੰ ਅਸੀਂ ਛੱਡ ਦਿਆਂਗੇ। ਉਹਨਾਂ ਵਿੱਚੋਂ ਇੱਕ ਨੇ ਪੂਹਲੇ ਦਾ ਨਾਂ ਲੈਤਾ। ਉਹਨਾਂ ਸਾਰਿਆਂ ਨੂੰ ਪਹਿਲਵਾਨਾਂ ਨੇ ਹਸਪਤਾਲ ਪਾ ਦਿੱਤਾ ਤੇ ਹੁਣ ਪੂਹਲੇ ਨੂੰ ਲੱਭਣ ਲੱਗ ਪਏ ਸਾਰੇ। ਪੂਹਲੇ ਨੂੰ ਵੀ ਚੰਡੀਗੜ੍ਹ ਬੈਠੇ ਨੂੰ ਪਤਾ ਲੱਗ ਗਿਆ ਕਿ ਤੇਰੇ ਮਿੱਤਰ ਤੋਰੀ ਵਾਂਗੂ ਲਮਕਾਤੇ ਕੱਲ੍ਹ ਭਲਵਾਨਾਂ ਨੇ, ਹੁਣ ਤੈਨੂੰ ਲੱਭਦੇ ਫਿਰਦੇ ਨੇ ਉਹ। ਪੂਹਲਾ ਸੁਣਦੇ ਸਾਰ ਸ਼ਿਮਲੇ ਵਾਲੇ ਪਾਸੇ ਤਿੱਤਰ ਹੋ ਗਿਆ ਤੇ ਦੋ ਮਹੀਨੇ ਉਹ ਵਾਪਸ ਹੀ ਨਹੀਂ ਆਇਆ ਫਿਰ। ਪੂਹਲੇ ਨੂੰ ਜਿਹਦੇ ਉੱਤੇ ਵੀ ਸ਼ੱਕ ਪੈ ਗਿਆ, ਉਹ ਛੱਡਿਆ ਨਹੀਂ ਪੂਹਲੇ ਨੇ ਕਦੇ। ਕਹਿੰਦੇ ਨੇ ਕਿ ਇੱਕ ਬੰਦਾ ਜਿਹਦਾ ਨਾਂ ਕਾਲਾ ਸੀਗਾ, ਪੂਹਲੇ ਨਾਲ ਹੀ ਜੰਮਿਆ ਪਲਿਆ ਸੀਗਾ ਉਹ। ਦੋਵੇਂ ਇਕੱਠੇ ਖੇਡ ਕੇ ਜਵਾਨ ਹੋਏ ਸਨ ਇਹ। ਸ਼ੁਰੂ ਤੋਂ ਹੀ ਇਹ ਭਾਈਆਂ ਵਾਂਗੂ ਵਰਤਦੇ ਸਨ। ਜਵਾਨ ਹੋ ਕੇ ਕਾਲਾ ਜ਼ਿਆਦਾ ਪੜ੍ਹ ਨਾ ਸਕਿਆ ਤੇ ਟਰੱਕ ਡਰਾਈਵਰੀ ਸਿੱਖ ਡਰਾਈਵਰ ਬਣ ਗਿਆ ਇਹ। ਕਾਲਾ ਸਦਾ ਲੰਬੇ ਰੂਟਾਂ ਉੱਤੇ ਹੀ ਰਹਿੰਦਾ ਸੀ, ਪਰ ਜਦੋਂ ਵਾਪਸ ਆਉਂਦਾ ਉਹ ਪੂਹਲੇ ਨੂੰ ਜ਼ਰੂਰ ਮਿਲਦਾ ਆ ਕੇ। ਜਦੋਂ ਪੂਹਲਾ ਹੌਲੀ-ਹੌਲੀ ਪੂਰਾ ਮਾਰਖੋਰਾ ਬਣ ਗਿਆ ਤੇ ਇਸ ਦੇ ਅੱਗੇ ਪਿੱਛੇ ਗੁੰਡਿਆਂ ਦੀ ਫੌਜ ਰਹਿਣ ਲੱਗ ਪਈ, ਤਾਂ ਪੂਹਲਾ ਡੇਰਾ ਖੋਲ੍ਹ ਕੇ ਪੱਕਾ ਹੀ ਉੱਥੇ ਰਹਿਣ ਲੱਗ ਪਿਆ। ਹੁਣ ਕਾਲਾ ਛੇ ਮਹੀਨਿਆਂ ਬਾਅਦ ਜਦੋਂ ਵੀ ਵਾਪਸ ਆਉਂਦਾ ਤਾਂ ਡੇਰੇ ਵਿੱਚ ਹੀ ਪੂਹਲੇ ਨੂੰ ਜ਼ਰੂਰ ਮਿਲ ਕੇ ਜਾਂਦਾ। ਪੂਹਲਾ ਖਾਧੀ ਪੀਤੀ ਵਿੱਚ ਕਈ ਵਾਰ ਕਹਿ ਦਿੰਦਾ ਕਿ ਕਾਲਿਆ ਕੀ ਰੱਖਿਆ ਡਰਾਈਵਰੀ ਵਿੱਚ, ਤੂੰ ਮੇਰੇ ਨਾਲ ਆ ਜਾ, ਨਜ਼ਾਰੇ ਲਵੇਂਗਾ। ਪਰ ਕਾਲੇ ਨੂੰ ਡਰਾਈਵਰੀ ਦਾ ਸ਼ੌਂਕ ਸੀ, ਉਹ ਹਰ ਵਾਰੀ ਬਹਾਨਾ ਬਣਾ ਜਾਂਦਾ ਕੋਈ ਨਾ ਕੋਈ। ਇਸੇ ਤਰ੍ਹਾਂ ਹੌਲੀ-ਹੌਲੀ ਅਵਤਾਰੋ ਵੈਲਣ ਦੋ-ਦੋ ਰੁਪਈਏ ਨੂੰ ਦਾਰੂ ਦੇ ਪੈਗ ਵੇਚਣ ਵਾਲੀ ਪੂਹਲੇ ਨਾਲ ਰਲ ਗਈ। ਦੋਵਾਂ ਦਾ ਇਸ਼ਕ ਪੂਰੇ ਜ਼ੋਰਾਂ ਤੇ ਚੱਲਣ ਲੱਗ ਪਿਆ ਹੁਣ। ਇਸ ਦੌਰਾਨ ਕੁਦਰਤੀ ਕਾਲੇ ਦੇ ਦੋ ਤਿੰਨ ਗੇੜੇ ਲਗਾਤਾਰ ਪਿੰਡ ਲੱਗੇ ਤੇ ਉਹ ਹਰ ਵਾਰੀ ਪੂਹਲੇ ਕੋਲ ਡੇਰੇ ਵੀ ਆਇਆ। ਪਰ ਉਸ ਨੂੰ ਕੀ ਪਤਾ ਸੀ ਵੀ ਆਹੀ ਗੇੜੇ ਉਸ ਨੂੰ ਫਸਾਉਣਗੇ ਇੱਕ ਦਿਨ। ਪਤਾ ਨਹੀਂ ਕਿਵੇਂ, ਪਰ ਇੱਕ ਵਾਰੀ ਪੂਹਲੇ ਨੂੰ ਵਹਿਮ ਪੈ ਗਿਆ ਕਿ ਅੰਦਰੋਂ ਅੰਦਰੀ ਕਾਲੇ ਦੀ ਗੱਲਬਾਤ ਅਵਤਾਰੋ ਨਾਲ ਹੈ। ਪੂਹਲਾ ਗੁੱਸੇ ਵਿੱਚ ਪਾਗਲ ਹੋ ਗਿਆ। ਉਸਨੇ ਕਾਲੇ ਦਾ ਮੱਕੂ ਨੱਪਣ ਦਾ ਫੈਸਲਾ ਕਰ ਲਿਆ ਹੁਣ। ਇੱਕ ਦਿਨ ਪੂਹਲੇ ਦੇ ਬੰਦਿਆਂ ਨੇ ਉਸ ਦੇ ਟਰੱਕ ਨੂੰ ਹੱਥ ਦੇ ਲਿਆ ਤੇ ਕਾਲੇ ਨੇ ਵੀ ਟਰੱਕ ਰੋਕ ਲਿਆ। ਟਰੱਕ ਰੁਕਦੇ ਹੀ ਕਾਲੇ ਨੂੰ ਥੱਲੇ ਉਤਾਰ ਕੇ ਕਿਸੇ ਨਦੀ ਕੰਢੇ ਲੈ ਗਏ ਉਹ, ਤੇ ਉਸ ਦਿਨ ਤੋਂ ਬਾਅਦ ਕਾਲੇ ਦਾ ਕੋਈ ਪਤਾ ਨਹੀਂ ਲੱਗਿਆ ਵੀ ਉਹ ਕਿੱਥੇ ਗਿਆ ਤੇ ਕਿੱਥੇ ਨਹੀਂ ਗਿਆ। ਇੱਕ ਵਾਰੀ ਪੂਹਲੇ ਨੇ ਆਪਣੇ ਕਿਸੇ ਖਾਸ ਬੰਦੇ ਨੂੰ ਚਾਰ ਪੰਜ ਟਰੱਕ ਪਾ ਕੇ ਪੱਕਾ ਅੱਡਾ ਬਣਾ ਕੇ ਦੇ ਦਿੱਤਾ। ਕੰਮ ਸਾਰਾ ਪੂਹਲੇ ਦਾ ਚੱਲਦਾ ਉੱਥੇ, ਕਹਿਣ ਨੂੰ ਨਾਂ ਉਸ ਬੰਦੇ ਦਾ ਸੀਗਾ ਮੂਹਰੇ। ਉਹਨਾਂ ਟਰੱਕਾਂ ਦੇ ਡਰਾਈਵਰ ਵੀ ਪੂਹਲੇ ਦੇ ਬੰਦੇ ਰੱਖੇ ਗਏ, ਜੋ Punjab ਤੋਂ ਬਾਹਰ ਲੰਬੇ ਰੂਟਾਂ ਉੱਤੇ ਹੀ ਰਹਿੰਦੇ ਸਨ। ਹੌਲੀ-ਹੌਲੀ ਉਹਨਾਂ ਡਰਾਈਵਰਾਂ ਦੇ ਕਈ ਸਿੰਘਾਂ ਨਾਲ ਵੀ ਸੰਪਰਕ ਬਣਦੇ ਗਏ। ਕਈ ਸਿੰਘ ਆਉਣ ਜਾਣ ਲਈ ਪੱਕਾ ਉਹਨਾਂ ਟਰੱਕਾਂ ਦੀ ਹੀ ਵਰਤੋਂ ਕਰਨ ਲੱਗ ਪਏ। ਪਰ ਇਹ ਸਾਰੇ ਛੋਟੇ-ਮੋਟੇ ਸਿੰਘ ਸਨ, ਪੂਹਲਾ ਕਿਸੇ ਵੱਡੇ ਮੱਛੀ ਦੀ ਤਾਕ ਵਿੱਚ ਬੈਠਾ ਸੀ। ਪੂਹਲੇ ਨੇ ਸੋਚਿਆ ਕਿ ਜੇ ਹੁਣ ਇਹਨਾਂ ਨੂੰ ਫੜ ਕੇ ਰੌਲਾ ਪਵਾ ਲਿਆ ਤਾਂ ਅੱਗੇ ਨੂੰ ਸਿੰਘਾਂ ਨੇ ਸਤਰਕ ਹੋ ਜਾਣਾ। ਇਸੇ ਕਰਕੇ ਪੂਹਲਾ ਪੂਰਾ ਇੱਕ ਸਾਲ ਚੁੱਪ ਰਿਹਾ। ਟਰੱਕਾਂ ਦੇ ਗੇੜੇ ਇਸੇ ਤਰ੍ਹਾਂ ਵੱਜਦੇ ਰਹੇ। ਬਹੁਤ ਦੇਰ ਬਾਅਦ ਇੱਕ ਸਿੰਘ ਨੇ ਡਰਾਈਵਰ ਨਾਲ ਇੱਕ ਬਹੁਤ ਵੱਡੇ ਸਿੰਘ ਦੀ ਮੁਲਾਕਾਤ ਕਰਵਾਈ ਤੇ ਉਸ ਡਰਾਈਵਰ ਨੂੰ ਕਿਹਾ ਗਿਆ ਵੀ ਅਗਲੇ ਮਹੀਨੇ ਇਸ ਸਿੰਘ ਨੇ Punjab ਤੋਂ ਬਾਹਰ ਜਾਣਾ ਹੈ। ਪੈਸਿਆਂ ਦੀ ਗੱਲਬਾਤ ਵੀ ਸਾਰੀ ਤੈਅ ਹੋ ਗਈ।
ਉਸ ਡਰਾਈਵਰ ਨੇ ਨਾਲ ਦੀ ਨਾਲ ਪੂਹਲੇ ਨੂੰ ਖਬਰ ਕਰ ਦਿੱਤੀ ਕਿ ਇੱਕ ਬਹੁਤ ਹੀ ਨਾਮੀ ਸਿੰਘ ਅਗਲੇ ਮਹੀਨੇ ਮੇਰੇ ਟਰੱਕ ਵਿੱਚ ਬੈਠ Punjab ਤੋਂ ਬਾਹਰ ਜਾਵੇਗਾ। ਪੂਹਲੇ ਨੂੰ ਸੁਣਦੇ ਸਾਰ ਖੁਸ਼ੀ ਚੜ੍ਹ ਗਈ। ਉਸ ਨੇ ਉੱਪਰ ਤੱਕ ਤਾਰਾਂ ਖੜਕਾ ਦਿੱਤੀਆਂ। ਸਾਰੀਆਂ ਤਿਆਰੀਆਂ ਕਰਕੇ ਉਸ ਦਿਨ ਤਾਂ ਇੰਤਜ਼ਾਰ ਹੋਣ ਲੱਗ ਪਿਆ ਜਿਸ ਦਿਨ ਉਸ ਸਿੰਘ ਨੇ Punjab ਤੋਂ ਬਾਹਰ ਜਾਣਾ ਸੀ। ਹੁਣ ਉਸ ਦਿਨ ਤੋਂ ਇੱਕ ਦਿਨ ਪਹਿਲਾਂ ਉਹ ਸਿੰਘ ਭੇਸ ਵਟਾ ਕੇ ਆਪ ਉਸ ਵਰਕਸ਼ਾਪ ਦੇ ਸਾਹਮਣੇ ਜਾ ਕੇ ਖੜਾ ਹੋ ਗਿਆ ਕਿ ਪਹਿਲੀ ਵਾਰੀ ਬੰਦਿਆਂ ਨਾਲ ਵਾਹ ਪਿਆ, ਚੈੱਕ ਤਾਂ ਕਰਕੇ ਆਈਏ। ਸਿੰਘ ਪੂਰਾ ਇੱਕ ਘੰਟਾ ਖੜਾ ਰਿਹਾ, ਉਸ ਨੂੰ ਸਾਰਾ ਕੰਮ ਠੀਕ ਹੀ ਲੱਗਿਆ, ਪਰ ਜਿਵੇਂ ਹੀ ਉਹ ਜਾਣ ਲੱਗਿਆ, ਇੱਕ ਕਮਰੇ ਵਿੱਚੋਂ ਉਸ ਡਰਾਈਵਰ ਨਾਲ ਪੂਹਲਾ ਬਾਹਰ ਨਿਕਲਿਆ। ਸਿੰਘ ਨੇ ਜਦੋਂ ਪੂਹਲੇ ਨੂੰ ਵੇਖਿਆ, ਉਸ ਨੂੰ ਸਾਰੀ ਖੇਡ ਸਮਝ ਆ ਗਈ। ਹੁਣ ਉਸ ਸਿੰਘ ਨੇ ਨਾਲ ਦੀ ਨਾਲ ਉਹਨਾਂ ਸਾਰਿਆਂ ਨੂੰ ਖਬਰਦਾਰ ਕੀਤਾ ਜਿਹੜੇ ਇਸ ਵਰਕਸ਼ਾਪ ਦੇ ਟਰੱਕਾਂ ਰਾਹੀਂ ਬਾਹਰ ਆਉਂਦੇ ਜਾਂਦੇ ਸਨ। ਉਸ ਤੋਂ ਅਗਲੇ ਦਿਨ ਹੀ ਸਿੰਘਾਂ ਨੇ ਉਹ ਡਰਾਈਵਰ ਚੱਕ ਲਿਆ ਤੇ ਸਾਰਾ ਪੱਕਾ ਪਤਾ ਕਰਕੇ ਗਾਇਬ ਕਰ ਦਿੱਤਾ। ਹਫ਼ਤੇ ਕੁ ਬਾਅਦ ਹੀ ਪੂਹਲੇ ਨੇ ਉਹ ਸਾਰਾ ਕੰਮ ਬੰਦ ਕਰਵਾ ਦਿੱਤਾ। ਫਿਰ ਪੂਹਲਾ, ਅਵਤਾਰੋ ਤੇ ਪੂਹਲੇ ਦੇ ਬੰਦੇ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਸਨ। ਇਹ ਇਹ ਸਦਾ ਇਸੇ ਮਾਰ ਤੇ ਰਹਿੰਦੇ ਸਨ ਵੀ ਕੋਈ ਅਸਾਮੀ ਫੜੇ ਤੇ ਚਾਰ ਪੈਸੇ ਬਣਨ। ਜਿਵੇਂ ਕਿ ਪੂਹਲੇ ਦੇ ਬੰਦਿਆਂ ਨੇ ਰਾਹ ਜਾਂਦੀ ਸਰੀਏ ਦੀ ਗੱਡੀ ਰਕਵਾ ਕੇ ਸਾਰਾ ਸਰੀਆ ਆਪਣੇ ਪੂਹਲੇ ਦੇ ਡੇਰੇ ਵਿੱਚ ਰਖਵਾ ਲੈਣਾ, ਜਾਂ ਫਿਰ ਰੇਤੇ ਦਾ ਟਰੱਕ ਜਾਂ ਕੋਈ ਗੱਡੀ ਰੇਤੇ ਦੀ ਭਰੀ ਆਉਂਦੀ ਹੋਣੀ, ਇਹਨਾਂ ਨੇ ਨਾਲ ਦੀ ਨਾਲ ਰਖਵਾ ਕੇ ਸਾਰਾ ਰੇਤਾ ਤਰਵਾ ਲੈਣਾ। ਇਸੇ ਤਰ੍ਹਾਂ ਪੂਹਲੇ ਦੇ ਅੜਿੱਕੇ ਇੱਕ ਵਾਰੀ ਇੱਕ ਕਬਾੜੀਆ ਲੱਗ ਗਿਆ। ਦਰਅਸਲ ਉਹਨਾਂ ਨੂੰ ਉੱਪਰੋਂ ਉੱਪਰ ਖਬਰ ਮਿਲੀ ਵੀ ਇਸ ਕਬਾੜੀਏ ਕੋਲ ਬਹੁਤ ਮਾਲ ਪਿਆ, ਬਹੁਤ ਪੈਸਾ ਇਸਨੇ ਅੰਦਰ ਕਰਿਆ ਹੋਇਆ। ਮੂੰਹ ਹਨੇਰੇ ਜੇ ਭੇਸ ਵਟਾ ਕੇ ਪੂਹਲੇ ਦੇ ਬੰਦੇ ਨੇ ਜਿਹੜੇ ਉਹ ਉਸ ਕਬਾੜਖਾਨੇ ਵਿੱਚ ਗਏ ਜਿੱਥੇ ਕਿ ਉਹ ਕਬਾੜੀਆ ਬੈਠਾ ਸੀਗਾ। ਇਹ ਜਾਂਦੇ ਹੀ ਕਬਾੜੀਏ ਦੇ ਗਲ ਪੈ ਗਏ ਵੀ ਸਾਨੂੰ ਪਤਾ ਲੱਗਿਆ ਵੀ ਸਾਨੂੰ ਪੂਰੀ ਰਿਪੋਰਟ ਹੈ ਵੀ ਤੂੰ ਸਿੰਘਾਂ ਦੀ ਮੁਖਬਰੀ ਕਰਦਾ ਹੈ, ਤੇਰੇ ਕੋਲ ਸਿੰਘ ਆਉਂਦੇ ਨੇ ਤੇ ਨਾਲ ਦੀ ਨਾਲ ਫੜੇ ਜਾਂਦੇ ਨੇ। ਉਹ ਬੰਦਾ ਇੰਨੀ ਗੱਲ ਸੁਣ ਕੇ ਪੂਰਾ ਘਬਰਾ ਗਿਆ। ਉਹ ਕਹਿੰਦਾ ਜੀ ਦੱਸੋ ਤਾਂ ਸਹੀ, ਮੇਰੇ ਕੋਲ ਤਾਂ ਕਦੇ ਕੋਈ ਬੰਦਾ ਆਇਆ ਹੀ ਨਹੀਂ ਹੈਗਾ। ਪਰ ਪੂਹਲੇ ਦੇ ਬੰਦਿਆਂ ਨੇ ਉਹਦੀ ਇੱਕ ਨਾ ਸੁਣੀ ਤੇ ਉਹਦੀ ਕੁੱਟਮਾਰ ਸ਼ੁਰੂ ਕਰਤੀ ਉਹਨਾਂ ਨੇ। ਅੱਧਾ ਪੌਣਾ ਘੰਟਾ ਚੰਗੀ ਤਰ੍ਹਾਂ ਉਹਦੇ ਤੇ ਲਾ ਕੇ ਫੇਰ ਉਹ ਜਿਹੜਾ ਕਬਾੜੀਆ ਸੀ ਉਹ ਹੱਥ ਬੰਨ੍ਹ ਕੇ ਬਹਿ ਗਿਆ ਵੀ ਤੁਸੀਂ ਦੱਸੋ ਜੀ ਤੁਹਾਨੂੰ ਕਿੰਨੇ ਪੈਸੇ ਚਾਹੀਦੇ ਨੇ, ਮੈਂ ਜਿੰਨੇ ਤੁਸੀਂ ਪੈਸੇ ਕਹੋਗੇ ਦੇਣ ਨੂੰ ਤਿਆਰ ਹਾਂ। ਤੇ ਦੱਸਣ ਵਾਲੇ ਦੱਸਦੇ ਨੇ ਵੀ ਉਸ ਸਮੇਂ ਉਹ ਫੈਸਲਾ ਵੀਹ ਹਜ਼ਾਰ ਦੇ ਵਿੱਚ ਕਰਿਆ ਸੀ। ਇਹ ਫਾਰਮੂਲਾ ਸੀਗਾ ਜਿਹੜਾ ਇਹ ਪੂਹਲੇ ਦੇ ਬੰਦਿਆਂ ਨੇ ਬਹੁਤ ਜਗ੍ਹਾ ਵਰਤਿਆ ਤੇ ਇਸੇ ਤਰ੍ਹਾਂ ਆਮ ਲੋਕਾਂ ਦੀ ਲੁੱਟ ਖਸੁੱਟ ਕੀਤੀ ਉਹਨਾਂ ਨੇ। ਸ਼ਹਿਰ ਵਿੱਚ ਇਸੇ ਤਰ੍ਹਾਂ ਇੱਕ ਲਾਲਾ ਸੀਗਾ ਤੇ ਲਾਲਾ ਸੀਗਾ ਬੜਾ ਅੜਬ। ਉਸਨੇ ਕਈ ਵਾਰੀ ਪੂਹਲੇ ਦੇ ਬੰਦੇ ਖਾਲੀ ਹੱਥ ਵਾਪਸ ਮੋੜੇ ਸਨ। ਉਹ ਇੱਕੋ ਗੱਲ ਕਹਿੰਦਾ ਸੀ ਵੀ ਚਾਹੇ ਜੋ ਮਰਜ਼ੀ ਹੋ ਜਾਏ ਪਰ ਮੈਂ ਕਿਸੇ ਨੂੰ ਇੱਕ ਪੈਸਾ ਨਹੀਂ ਦੇਣਾ। ਪੂਹਲੇ ਨੇ ਸਾਰਾ ਪਲਾਨ ਬਣਾ ਕੇ ਆਪਣੇ ਬੰਦੇ ਇੱਕ ਵਾਰੀ ਉਹਦੀ ਦੁਕਾਨ ਤੇ ਭੇਜ ਦਿੱਤੇ। ਦੁਕਾਨ ਤੇ ਜਾਂਦੇ ਉਹਨਾਂ ਨੇ ਭੇਸ ਵਟਾਏ ਹੋਏ ਸਨ। ਉਹਨਾਂ ਨੇ ਲਾਲਾ ਜਿਹੜਾ ਸੀਗਾ ਫੜ ਕੇ ਬਾਹਰ ਖਿੱਚ ਲਿਆ। ਨਾਲੇ ਉਹ ਲਾਲੇ ਦੇ ਜੁੱਤੀ ਵਾਹੀ ਜਾਣ ਤੇ ਨਾਲੇ ਉੱਚੀ ਉੱਚੀ ਇਹ ਗੱਲ ਕਹੀ ਜਾਣ ਵੀ ਤੂੰ ਜਿਹੜੀ ਸਿੰਘਾਂ ਦੀ ਮੁਖਬਰੀ ਕਰਦਾ ਸਾਨੂੰ ਪੱਕੀ ਰਿਪੋਰਟ ਮਿਲੀ ਹੈ, ਪਰਸੋਂ ਵੀ ਤੇਰੇ ਕੋਲ ਬੰਦੇ ਆਏ ਸਨ ਪਰ ਉਹ ਮੁੜ ਕੇ ਸਾਡੇ ਟਿਕਾਣੇ ਤੇ ਨਹੀਂ ਆਏ। ਐਨੀ ਗੱਲ ਸੁਣ ਕੇ, ਕਿਉਂਕਿ ਉਦੋਂ ਸਿੰਘਾਂ ਦਾ ਪੂਰਾ ਬੋਲਬਾਲਾ ਹੁੰਦਾ ਸੀਗਾ, ਪੂਰਾ ਬਾਜ਼ਾਰ ਸੀਗਾ ਜਿਹੜਾ ਉਹ ਸੁਸਰੀ ਵਾਂਗ ਸੌਂ ਗਿਆ। ਜਦੋਂ ਲਾਲੇ ਦੇ ਮੁੰਡਿਆਂ ਨੂੰ ਪਤਾ ਲੱਗਿਆ, ਉਹ ਦੌੜੇ ਦੌੜੇ ਬਾਜ਼ਾਰ ਵਿੱਚ ਗਏ ਤੇ ਉਹਨਾਂ ਨੇ ਉਹਨਾਂ ਸਾਹਮਣੇ ਹੱਥ ਬੰਨੇ ਵੀ ਸਾਡੇ ਜਿਹੜਾ ਪਿਓ ਹੈਗਾ ਉਹਨੂੰ ਛੱਡ ਦਿਓ, ਦੱਸੋ ਆਪਣਾ ਕੀ ਮਸਲਾ ਹੈ, ਆਪਾਂ ਬਹਿ ਕੇ ਨਿਬੇੜ ਲੈਂਦੇ ਹਾਂ।
ਪੂਹਲੇ ਦੇ ਬੰਦੇ ਕਹਿੰਦੇ ਵੀ ਜੇ ਤੁਸੀਂ ਬਹਿ ਕੇ ਨਿਬੇੜਨਾ ਚਾਹੁੰਦੇ ਹੋ, ਚਲੋ ਫਿਰ ਦੁਕਾਨ 'ਚ, ਦੁਕਾਨ ਦੇ ਅੰਦਰ ਜਾ ਕੇ ਬਹਿ ਕੇ ਗੱਲ ਕਰਦੇ ਹਾਂ। ਫਿਰ ਘੰਟਾ ਡੇਢ ਘੰਟਾ ਉਹ ਦੋਵੇਂ ਪਾਰਟੀਆਂ ਆਪਸ ਵਿੱਚ ਬਹਿਸਦੀਆਂ ਰਹੀਆਂ ਤੇ ਉਦੋਂ ਫਿਰ ਦਸ ਹਜ਼ਾਰ 'ਚ ਗੱਲ ਮੁੱਕੀ ਸੀ। ਪੂਹਲੇ ਦੇ ਬੰਦਿਆਂ ਨੇ ਜਦੋਂ ਵਾਪਸ ਆ ਕੇ ਪੂਹਲੇ ਨੂੰ ਦੱਸਿਆ ਵੀ ਦਸ ਹਜ਼ਾਰ 'ਚ ਗੱਲ ਨਿਬੇੜ ਆਏ ਆ, ਤਾਂ ਪੂਹਲੇ ਨੇ ਉਹਨਾਂ ਨੂੰ ਬਹੁਤ ਬੁਰਾ ਭਲਾ ਕਿਹਾ ਤੇ ਕਿਹਾ ਵੀ ਤੁਸੀਂ ਬਹੁਤ ਘੱਟ ਵਿੱਚ ਸਾਰ ਆਏ ਹੋ। ਅਗਲੇ ਦਿਨ ਪੂਹਲੇ ਦੇ ਬੰਦੇ ਫੇਰ ਦੁਕਾਨ ਤੇ ਵੱਜੇ ਜਾ ਕੇ ਤੇ ਉਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਜਥੇਬੰਦੀ ਆ ਉਹ ਨਹੀਂ ਮੰਨਦੀ, ਦਸ ਹਜ਼ਾਰ ਰੁਪਇਆ ਹੋਰ ਲੱਗੂਗਾ। ਲਾਲੇ ਦੇ ਮੁੰਡਿਆਂ ਨੇ ਸ਼ਾਮ ਤੱਕ ਕਿਵੇਂ ਨਾ ਕਿਵੇਂ ਕਰਕੇ ਦਸ ਹਜ਼ਾਰ ਰੁਪਏ ਦਾ ਇੰਤਜ਼ਾਮ, ਉਹਨਾਂ ਨੂੰ ਫਿਰ ਪੈਸੇ ਦਿੱਤੇ, ਤਾਂ ਜਾ ਕੇ ਉਹਨਾਂ ਨੇ ਆਪਣੀ ਜਾਨ ਛਡਾਈ ਪੂਹਲੇ ਤੋਂ। ਸੋ ਦੋਸਤੋ, ਇਸ ਤਰ੍ਹਾਂ ਪੂਹਲਾ ਜਿਹੜਾ ਆਪਣੇ ਨਿੱਕੇ ਨਿੱਕੇ ਕਾਂਡ ਸੀਗੇ ਜਿਹੜੇ ਉਹ ਸ਼ਹਿਰਾਂ ਵਿੱਚ, ਪਿੰਡਾਂ ਵਿੱਚ ਕਰਦਾ ਰਹਿੰਦਾ ਸੀ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।